ਹੁਣ ਸਿੱਖ ਪੰਥ ਮੌਜੂਦ ਤੇ ਸੀ ਪਰ ਚਿੰਨ੍ਹ ਨਹੀਂ ਸਨ। ਭਾਈ ਗੁਰਦਾਸ ਦੂਜੇ ਲਿਖਦੇ, ਇਉਂ ਤੀਸਰ ਪੰਥ ਰਚਾਇਨ ਵੱਡ ਸੂਰ ਗਹੇਲਾ, ਵਾਹਾ ਵਾਹਾ ਗੋਬਿੰਦ ਸਿੰਘ ਆਪੇ ਗੁਰਚੇਲਾ। ਚਿੰਨ੍ਹ ਪ੍ਰਗਟ ਕਰਕੇ ਤੀਜੇ ਪੰਥ ਤੇ ਮੋਹਰ ਲਾ ਦਿੱਤੀ ਵੀ ਆ ਤੀਜਾ ਧਰਮ ਹੈ। ਹੁਣ ਜਿਹੜੇ ਆਂਦੇ ਨਾ ਸਿੱਖ ਕੇਵਲ ਇੱਕ ਪੰਥ ਹੀ ਹੈ, ਧਰਮ ਨਹੀਂ, ਉਹ ਧਿਆਨ ਨਾਲ ਸੁਣਿਓ। ਦਸਮ ਗ੍ਰੰਥ ਵਿੱਚ ਲਿਖਿਆ ਹੈ, ਤਿੰਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ, ਜਹ ਤਹ ਭਏ ਸਹਾਏ, ਤਿਨ ਇਹ ਕਲਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਸ਼ੁਰੂ ਕੀਤਾ ਸੀ। ਗੁਰੂ ਅਰਜਨ ਸਾਹਿਬ ਨੇ ਗ੍ਰੰਥ ਪ੍ਰਗਟ ਕਰ ਦਿੱਤਾ, guru Gobind singh ਨੇ ਚਿੰਨ੍ਹ ਦੇ ਦਿੱਤੇ, ਸੰਪੂਰਨਤਾ ਹੋ ਗਈ। ਵੈਸੇ ਬਾਣੀ 'ਚ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪੁਰਾਨ। ਸਿੱਖੀ ਦੀ ਡੈਫੀਨੇਸ਼ਨ ਲਿਖੀ ਹੈ, ਗੁਰ ਸਤਿਗੁਰ ਕਾਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਹਿੰਦੂ ਵੀਰਾਂ ਨੂੰ, ਦੂਸਰੇ ਧਰਮਾਂ ਨੂੰ ਬੁਰਾ ਆਖੀਏ, ਨਹੀਂ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਾਈਆਂ, ਕੋਈ ਅਲਾਹੇ। ਮੁਬਾਰਕ ਹੈ, ਕੋਈ ਰਾਮ ਆਂਦਾ, ਕੋਈ ਅੱਲਾ ਆਂਦਾ ਹੈ। ਸਿੱਖਾਂ ਨੂੰ ਤੇ ਕੋਈ ਮੁਸ਼ਕਲ ਨਹੀਂ ਹੋਣੀ ਚਾਹੀਦੀ। ਬਾਕੀ ਮੈਂ ਬੇਨਤੀ ਕਰਦਾ ਹੁੰਨਾ ਹੈ, ਜੇ ਆਪਣੇ ਬਾਪ ਦਾ ਅਦਬ ਕਰਵਾਉਣਾ ਹੈ ਤੇ ਗਵਾਂਢੀਆਂ ਦੇ ਬਾਪੂ ਦਾ ਸਤਿਕਾਰ ਕਰਨਾ ਸਿੱਖ ਲਓ। ਹੋ ਸਕਦਾ ਹੈ ਤੁਹਾਡਾ ਬਾਪ ਤਕੜਾ ਹੋਵੇ ਤੇ ਗੁਆਂਢੀਆਂ ਦਾ ਕਮਜ਼ੋਰ ਹੋਵੇ, ਪਰ ਅਗਲੇ ਦੇ ਜ਼ਿਹਨ ਵਿੱਚ ਇੰਨਾ ਹੀ ਅਦਬ ਹੈ ਆਪਣੇ ਬਾਪ ਦਾ ਜਿੰਨਾ ਤੁਹਾਡਾ ਬਾਪ ਤੁਹਾਡੇ ਲਈ ਸਤਿਕਾਰਤ ਹੈ। ਜੇ ਕੋਈ ਦੂਜੇ ਧਰਮਾਂ ਦੇ ਦੇਵੀ ਦੇਵਤੇ ਮਹਾਂਪੁਰਸ਼ਾਂ ਨੂੰ ਭੰਡਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਇਹ ਵਿਚਾਰਧਾਰਾ ਨਹੀਂ, ਉਹਦੀ ਆਪਣੀ ਵਿਚਾਰਧਾਰਾ ਹੈ। ਜੇ ਕਿਸੇ ਧਰਮ ਦੇ ਅਗੇਂਸਟ ਬੋਲਦਾ ਕੋਈ ਪ੍ਰਚਾਰਕ, Gurbani ਪਖੰਡ ਦਾ ਖੰਡਨ ਕਰਦੀ ਹੈ। ਤੂੰ ਹਿੰਦੂ ਹੈ, ਤੂੰ ਸਿੱਖ ਹੈ, ਮੁਸਲਮਾਨ, ਈਸਾਈ ਹੈ, ਜੇ ਕਰਮਕਾਂਡ ਹੈ, ਦਿਖਾਵਾ ਹੈ, ਅੰਦਰ ਧਰਮ ਨਹੀਂ, ਉਹਦਾ ਖੰਡਨ ਹੈ। ਧਰਮ ਕਿਸੇ ਦਾ ਖੰਡਨ ਨਹੀਂ ਬਾਣੀ ਵਿੱਚ। ਖੈਰ, ਗੁਰੂ ਗੋਬਿੰਦ ਰਾਏ ਜੀ ਨੇ ਆਪ ਪੰਜ ਸੀਸ ਮੰਗੇ, ਪੰਜਾਂ ਦੇ ਸਿਰ ਅਨੰਦਪੁਰ ਦੇ ਮੁਕਾਮ ਤੇ ਧੜ ਨਾਲੋਂ ਜੁਦਾ ਕੀਤੇ ਤੇ ਬੇਦੀ ਵੰਸ਼ ਦੇ ਮਹਾਂਪੁਰਸ਼ ਬਾਬਾ ਕਲਾਧਾਰੀ ਜੀ, ਉਹ ਵੀ ਉੱਥੇ ਮੌਜੂਦ ਸਨ, ਕਿਉਂਕਿ ਗੁਰੂ ਸਾਹਿਬਾਨ ਜਿੰਨੇ ਵੱਡੇ ਸਨ ਉਹਨਾਂ ਦੀ ਅੰਸ ਬੰਸ ਉੱਥੇ ਪਹੁੰਚੀ ਹੋਈ ਸੀ। ਜਦੋਂ ਪੰਜਾਂ ਪਿਆਰਿਆਂ ਦੀ ਤੁਸੀਂ ਗੱਲ ਕਰਦੇ ਹੋ ਵੀ ਕੋਈ ਗੁਜਰਾਤ ਚੋਂ ਹੈ, ਕੋਈ ਕਿਤਿਓਂ, ਕੋਈ ਕਿਤਿਓਂ, ਤੁਹਾਨੂੰ ਸਮਝ ਪਵੇਗੀ ਵੀ ਸਾਰੇ ਭਾਰਤ ਵਰਸ਼ ਨੂੰ ਸਮਝ ਪੈ ਗਈ ਸੀ ਵੀ ਆਨੰਦਾਂ ਦੀ ਪੁਰੀ ਇੱਕ ਇੱਦਾਂ ਦਾ ਕੇਂਦਰ ਹੈ ਜਿੱਥੇ ਗੁਰੂ ਗੋਬਿੰਦ ਰਾਏ ਦੀ ਸ਼ਰਨ ਜਾਇਆਂ ਹੀ ਜੰਜੂ ਬਚਣਾ ਹੈ, ਔਰੰਗਜ਼ੇਬ ਤੋਂ ਬਚਾਅ ਹੋਣਾ, ਨਹੀਂ ਤੇ ਇੰਨੀ ਦੂਰੋਂ ਦੂਰੋਂ ਸੰਗਤ ਦੇ ਆਉਣ ਦਾ ਕੋਈ ਮਤਲਬ ਹੀ ਨਹੀਂ ਬਣਦਾ। ਸਾਰੇ ਉੱਥੇ ਪਹੁੰਚੇ ਹੋਏ ਨੇ ਤੇ ਬਾਬਾ ਅਜੀਤ ਸਿੰਘ 7 ਕੁ ਸਾਲਾਂ ਦੇ ਉਹ ਵੀ ਪਹੁੰਚੇ ਹੋਏ ਸਨ ਬਾਬਾ ਕਲਾਧਾਰੀ ਜੀ ਦੇ ਨਾਲ ਉਂਗਲ ਫੜ ਕੇ। ਸਭ ਮਸੰਦ, ਸਭ ਸਿੱਖ ਸੇਵਕ ਨੰਦਾਂ ਦੀ ਪੁਰੀ ਨੇ। ਗੁਰਦੇਵ ਨੇ ਇੱਕ ਗੱਲ ਉੱਥੇ ਪ੍ਰਗਟ ਕਰ ਦਿੱਤੀ ਵੀ ਮੈਨੂੰ ਇੱਦਾਂ ਦੇ ਸਿੱਖ ਚਾਹੀਦੇ ਨੇ ਜਿਹੜੇ ਦੀਨ ਲਈ, ਧਰਮ ਲਈ ਸਿਰ ਦੇ ਸਕਦੇ ਨੇ। ਪਰ ਹੁਣ ਜਦੋਂ ਇੱਕ ਇੱਕ ਕਰਕੇ ਪੰਜ ਸਿਰ ਲੱਥੇ, ਹਫੜਾ ਤਫੜੀ ਤੇ ਮਚਣੀ ਸੀ ਪੰਡਾਲ ਦੇ ਵਿੱਚ। ਇੱਦਾਂ ਦਾ ਕੌਤਕ ਵੇਖਿਆ ਹੀ ਨਹੀਂ ਕਿਸੇ ਨੇ। ਬੜੇ ਗੁਰੂ ਹੋਏ ਨੇ, ਬੜੇ ਚੇਲੇ ਹੋਏ ਨੇ। ਗੁਰੂ ਚੇਲਿਆਂ ਨੂੰ ਵਿੱਦਿਆ ਸਿਖਾਉਂਦੇ ਨੇ, ਚੇਲੇ ਭੇਟਾ ਕੀ ਦੇਣਗੇ? ਬਸਤਰ ਦੇ ਦੇਣਗੇ, ਅਨਾਜ ਦੇ ਦੇਣਗੇ, ਮਾਇਆ ਦੇ ਦੇਣਗੇ। ਪਹਿਲੀ ਵਾਰ ਹੋਇਆ ਗੁਰੂ ਨੇ ਸਿਰ ਮੰਗੇ ਤੇ ਚੇਲਿਆਂ ਦੇ ਦਿੱਤੇ। ਤੇ ਜਿਹੜੇ ਹਲਕੇ ਦਿਲ ਵਾਲੇ ਸਨ ਉਹ ਪੰਡਾਲ ਛੱਡ ਕੇ ਦੌੜੇ ਵੀ ਗੁਰੂ ਕਮਲਾ ਹੋ ਗਿਆ, ਸਿਰ ਵੱਢੀ ਜਾਂਦਾ। ਵੇਂਦਿਆਂ ਹੀ ਵੇਂਦਿਆਂ ਗੁਰੂ ਗੋਬਿੰਦ ਰਾਏ ਨੇ ਆਪਣੀ ਅਜ਼ਮਤ, ਆਪਣੀ ਬਰਕਤ ਪ੍ਰਗਟ ਕੀਤੀ। ਉਹ ਵੱਢੇ ਹੋਏ ਸਿਰ ਇੱਕ ਇੱਕ ਕਰਕੇ ਇੱਕ ਇੱਕ ਧੜ ਨਾਲ ਜੋੜ ਦਿੱਤੇ। ਬਾਕੀ ਮੈਨੂੰ ਇਹ ਨਹੀਂ ਅੱਜ ਤੱਕ ਸਮਝ ਲੱਗੀ ਵੀ ਪ੍ਰਚਾਰਕ ਇਹ ਜ਼ੋਰ ਕਿਉਂ ਦਿੰਦੇ ਨੇ, ਅਖੇ ਜੀ ਤੰਬੂ ਲਾਇਆ ਸੀ ਤੇ ਜੋ ਤੰਬੂ ਵਿੱਚ ਹੋਇਆ ਉਹਦੀ ਬਾਹਰ ਗੱਲ ਕਿਉਂ ਕਰਨੀ। ਇਹ ਪਰਦਾ, ਇਹ ਤੰਬੂ ਅਧੂਰਿਆਂ ਨੂੰ ਲਾਉਣਾ ਪੈਂਦਾ ਹੈ, ਖੁਦ ਖੁਦਾ ਗੁਰੂ ਗੋਬਿੰਦ ਰਾਏ ਨੂੰ ਨਹੀਂ। ਜੋ ਕਰਦਾ ਸਾਹਮਣੇ ਕਰਦਾ ਹੈ। ਤੇ ਜੇ ਤੰਬੂ ਦੇ ਵਿੱਚ ਬੱਕਰੇ ਵੱਢੀ ਦੇ ਹੁੰਦੇ ਨਾ, ਫਿਰ ਉਹ ਜਿਹੜਾ ਹਜ਼ਾਰਾਂ ਦਾ ਇਕੱਠ ਸੀ ਪੰਡਾਲ ਵਿੱਚ, ਉਹ ਕਦੇ ਪੰਡਾਲ ਖਾਲੀ ਨਾ ਹੁੰਦਾ। ਜਦੋਂ ਸਾਵੇਂ ਹਜ਼ੂਰ ਨੇ ਗਰਦਨ ਉਡਾਈ ਹੈ ਨਾ ਦਇਆ ਰਾਮ ਦੀ, ਤੇ ਪੰਡਾਲ ਚੋਂ ਲੋਕ ਦੌੜ ਉੱਠੇ ਵੀ ਕੀ ਹੋ ਗਿਆ, ਗੁਰੂ ਨੂੰ ਮੁਰੀਦ ਵੱਢੀ ਜਾਂਦਾ ਹੈ।
ਕਸਾਈ ਬੱਕਰਾ ਵੱਢਦਾ ਹੈ, ਤੁਸੀਂ ਬਾਜ਼ਾਰ 'ਚ ਮਾਸ ਖਰੀਦਣ ਜਾਂਦੇ ਹੋ, ਕਦੇ ਬੱਕਰਾ ਵੱਢੀ ਦਾ ਵੇਖ ਕੇ ਬਾਜ਼ਾਰ ਵਿੱਚ ਭਗਦੜ ਮੱਚੀ ਹੈ? ਲੌਜਿਕ ਸਮਝੋ ਇਹਨੂੰ। ਕਦੇ ਕੁੱਕੜ ਵੱਢੀ ਦਾ ਵੇਖ ਕੇ ਭਗਦੜ ਮੱਚੀ ਹੈ? ਬੱਕਰਾ ਵੱਢਿਆ ਹੁੰਦਾ ਤੇ ਤੁਹਾਡੇ ਵਰਗਿਆਂ ਮੂੰਹ ਸਵਾਰ ਕੇ ਆਉਣਾ ਸੀ 50 ਕਿਲੋਮੀਟਰ ਤੋਂ ਵੀ ਦਾਲ ਖਾ ਖਾ ਕੇ ਪਏ ਹੁਣ ਇਹ ਛਕਾਂਗੇ। ਜਾਨ ਬਚਾ ਕੇ ਨਹੀਂ ਦੌੜਦਾ ਕੋਈ ਉੱਥੇ। ਸੋਚਿਆ ਕਰੋ ਥੋੜ੍ਹਾ ਜਿਹਾ। ਪੰਜ ਬੱਕਰੇ ਤੰਬੂ 'ਚ ਵੱਢਤੇ ਤੇ ਮਿਆਂਕਿਆ ਹੀ ਨਾ ਕੋਈ ਬੱਕਰਾ। ਤੇ ਜੇ ਮਿਆਂਕ ਦਾ ਲੋਕਾਂ ਨੂੰ ਪਤਾ ਲੱਗ ਜਾਣਾ ਸੀ ਗੁਰੂ ਧੋਖਾ ਕਰ ਰਿਹਾ ਹੈ, ਮੁਰੀਦਾਂ ਦੇ ਸਿਰ ਮੰਗਦਾ, ਵੱਢੀ ਬੱਕਰੇ ਜਾਂਦਾ ਹੈ। ਵੈਸੇ ਵੀ ਇਕੱਠ ਉੱਥੇ ਬੱਕਰਿਆਂ ਦਾ ਨਹੀਂ ਸੀ, ਤੁਹਾਡਾ ਹੀ ਸੀ ਸੰਗਤਾਂ ਦਾ। ਚਿੱਠੀਆਂ ਬੱਕਰਿਆਂ ਨੂੰ ਨਹੀਂ ਗਈਆਂ, ਤੁਹਾਨੂੰ ਗਈਆਂ ਸੀ। ਤੇ ਤੁਹਾਡੇ ਇਕੱਠ 'ਚ ਤੁਹਾਡਾ ਸਿਰ ਮੰਗਿਆ ਤੇ ਤੁਹਾਡਾ ਸਿਰ ਵੱਢਿਆ ਹੈ। ਤੇ ਰਹੀ ਗੱਲ ਬਾਣੀ ਨਾਲ ਸਾਬਤ ਕਰਨ ਦੀ, ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜਿਵਾਲੈ। My true Guru kills and revives. ਖੁਦ ਖੁਦਾ guru Gobind singh ਚਾਵੇ ਤੇ ਪੱਬਾਂ ਤੇ ਖਿਲਾਰ ਦੇ, ਚਾਵੇ ਤੇ ਮਿੱਟੀ ਵਿੱਚ ਮਿਲਾ ਦੇਵੇ। ਜੇ ਕੋਈ ਬਾਣੀ ਚੋਂ ਖੰਡਨ ਕਰ ਸਕਦਾ ਇਸ ਸਾਖੀ ਦਾ ਤੇ ਮੈਂ ਸਵਾਗਤ ਕਰਾਂਗਾ। ਜੇ ਕਿਸੇ ਆਪਣੇ ਮਨ ਦੇ ਖਿਆਲਾਂ ਨਾਲ ਖੰਡਨ ਕਰਨਾ ਤੇ ਮੈਂ ਫਿਰ ਦੁਹਰਾਵਾਂ, ਤੁਹਾਡੇ ਖਿਆਲਾਂ ਨਾਲ ਸਿੱਖੀ ਨਹੀਂ ਚੱਲਦੀ। ਸਿੱਖੀ ਚੱਲਦੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ। ਤੇ ਬਾਣੀ ਆਂਦੀ ਹੈ ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। Guru Gobind Singh is omnipotent, possessing all the powers. Whatever he desires comes to pass. ਖੁਦ ਖੁਦਾ ਹੈ, ਜੋ ਚਾਹੇ ਕਰ ਸਕਦਾ ਹੈ। ਦਇਆ ਰਾਮ ਤੋਂ ਦਇਆ ਸਿੰਘ ਬਣ ਗਿਆ, ਇੱਕ ਧਰਮ ਸਿੰਘ ਬਣਿਆ, ਹਿੰਮਤ ਸਿੰਘ ਬਣਿਆ, ਇੱਕ ਮੋਹਕਮ ਸਿੰਘ ਬਣਿਆ, ਇੱਕ ਸਾਹਿਬ ਸਿੰਘ ਬਣਿਆ। ਔਰ ਗਲੂਏ ਮੁਬਾਰਕ ਚੋਂ ਕਲਗੀਧਰ ਬੋਲੇ ਨੇ, ਪੰਚਾਂ ਮੈਂ ਵਰਤਤ ਨਿਤ ਮੈਂ ਹੂੰ, ਪੰਜ ਮਿਲਹਿ ਸੇ ਪੀਰਨ ਪੀਰ। ਇਹਨਾਂ ਪੰਜਾਂ 'ਚ ਮੇਰਾ ਵਾਸਾ, ਇਹਨਾਂ ਸਿਰ ਦੇ ਕੇ ਸਿੱਖੀ ਲਈ ਹੈ। ਇਤਿਹਾਸ ਤੁਸੀਂ ਜਾਣਦੇ ਹੋ, ਲੋਹੇ ਦੇ ਬਾਟੇ 'ਚ ਪਾਣੀ ਪਾਇਆ ਤੇ ਜਿਹੜੇ ਆਂਦੇ ਨਾ ਪੰਜ ਬਾਣੀਆਂ ਨਹੀਂ ਪੜ੍ਹੀਆਂ, ਦਸਮ ਬਾਣੀ ਨਹੀਂ ਪੜ੍ਹੀ, ਇਤਿਹਾਸਿਕ ਗਵਾਹੀ ਕੋਈ ਨਹੀਂ ਹੈ। ਉਹ ਭਾਈ ਜੈਤੇ ਦੀ ਅੰਮ੍ਰਿਤ ਬਿੱਦ ਪੜ੍ਹਿਓ, ਰੰਗਰੇਟੇ ਗੁਰੂ ਕੇ ਬੇਟੇ ਦੀ। ਉਹ ਕਹਿੰਦੇ ਜਪ ਜਾਪ ਸਵਈਏ ਚੌਪੀ ਆਨੰਦ ਕੋ ਪਾਠ ਸੋ ਪਾਹੁਲ ਤਿਆਰ ਕਰੀਜੈ। ਜਪ ਜਾਪ ਸਵਈਏ ਚੌਪੀ ਆਨੰਦ, ਪੰਜ ਬਾਣੀਆਂ, ਜਪਜੀ ਤੇ ਆਨੰਦ ਆਦਿ ਗੁਰੂ ਗ੍ਰੰਥ ਸਾਹਿਬ ਚੋਂ, ਸਵਈਏ ਚੌਪਈ ਜਾਪ ਸ਼੍ਰੀ ਦਸਮ ਗ੍ਰੰਥ ਚੋਂ ਇਹ ਪੜ੍ਹਿਆ, ਪਾਹੁਲ ਤਿਆਰ ਹੋਈ। ਉਹ ਪਾਣੀ ਵਿੱਚ ਮਾਤਾ ਜੀਤੋ ਨੇ ਪਤਾਸੇ ਘੋਲੇ, ਬਾਪੂ ਖੰਡਾ ਲਈ ਬੈਠੇ ਨੇ ਕਲਗੀਧਰ, ਆਬੇ ਹਯਾਤ ਬਣ ਗਿਆ। ਉਹ ਪੰਜਾਂ ਨੂੰ ਛਕਾਇਆ, ਪੰਜ ਪਿਆਰੇ ਪ੍ਰਗਟ ਹੋਏ, ਵੀਰ ਆਸਣ ਲਾ ਕੇ ਹੱਥ ਜੋੜ ਕੇ ਕਹਿੰਦੇ, ਭਾਈ ਦਇਆ ਸਿੰਘ ਜੀ, ਮੈਨੂੰ ਵੀ ਅੰਮ੍ਰਿਤ ਬਖਸ਼ੋ। ਤਾਂ ਪ੍ਰਚਲਿਤ ਹੋਇਆ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਅੰਮ੍ਰਿਤ ਬਖਸ਼ੇ ਤੇ ਗੁਰੂ, ਅੰਮ੍ਰਿਤ ਮੰਗੇ ਤੇ ਚੇਲਾ। ਇਹਨੂੰ ਭਾਈ ਨੰਦ ਲਾਲ ਨੇ ਲਿਖਿਆ, ਬਾਦਸ਼ਾਹ ਦਰਵੇਸ਼ guru Gobind singh. ਬਾਦਸ਼ਾਹ ਵੀ ਹੈ ਝੋਲੀਆਂ ਭਰਨ ਵਾਲਾ, ਦਰਵੇਸ਼ ਫਕੀਰ ਵੀ ਹੈ ਮੰਗਣ ਵਾਲਾ। ਹੁਣ ਬਾਬਾ ਅਜੀਤ ਸਿੰਘ ਇਹ ਸਾਖੀ ਸੁਣਾ ਰਹੇ ਨੇ ਬਾਬਾ ਸਾਹਿਬ ਸਿੰਘ ਬੇਦੀ ਨੂੰ। ਆਂਦੇ ਮੈਂ 7 ਸਾਲਾਂ ਦਾ, ਮੈਂ ਆਖਿਆ ਪਿਤਾ ਕਲਾਧਾਰੀ ਜੀ ਨੂੰ ਮੈਂ ਅੰਮ੍ਰਿਤ ਛਕਣਾ। ਉਹ ਕਹਿੰਦੇ ਛਕੋ। ਤੇ ਜਦੋਂ ਮੈਂ ਅੰਮ੍ਰਿਤ ਛਕਿਆ ਤੇ ਖੁਦ ਖੁਦਾ guru Gobind singh ਸੱਚੇ ਪਾਤਸ਼ਾਹ ਨੇ ਇਹ ਬੋਲ ਬਾਬਾ ਕਲਾਧਾਰੀ ਜੀ ਨੂੰ ਆਖੇ, ਹੇ ਗੁਰੂ ਨਾਨਕ ਵੰਸ਼ ਦੇ ਮਹਾਪੁਰਸ਼ੋ, ਇਹ ਗੁਰੂ ਨਾਨਕ ਦੀ ਵੰਸ਼ ਵਿੱਚ ਪਹਿਲੇ ਬਾਲਕ ਨੇ ਜਿਨ੍ਹਾਂ ਨੇ ਸਿੰਘ ਲਕਬ ਹਾਸਲ ਕੀਤਾ ਹੈ। ਯਾਦ ਰੱਖਿਓ, ਇਹਨਾਂ ਤੇ ਸਾਡੀਆਂ ਖੁਸ਼ੀਆਂ ਨੇ, ਇਹ ਮਹਾਨ ਧਰਮੀ ਹੋਣਗੇ। ਇਹਨਾਂ ਦੇ ਗ੍ਰਹਿ ਵਿਖੇ ਜੋ ਬਾਲਕ ਪ੍ਰਫੁੱਲਤ ਹੋਵੇਗਾ, ਬੜਾ ਪ੍ਰਤਾਪੀ ਮਹਾਨ ਰਾਜਾ ਜੋਗੀ ਸੂਰਬੀਰ ਬਚਨ ਕਾ ਬਲੀ ਹੋਵੇਗਾ। ਇਦਾਂ ਦੀਆਂ ਸਾਖੀਆਂ ਜਿਵੇਂ ਜਿਵੇਂ ਸੁਣਦੇ ਗਏ ਬਾਬਾ ਸਾਹਿਬ ਸਿੰਘ ਹੋਣੀ, ਤਿਵੇਂ ਤਿਵੇਂ ਸਿੱਖੀ ਨਾਲ ਪ੍ਰੇਮ ਵਧਦਾ ਗਿਆ। ਤੁਹਾਨੂੰ ਕਈ ਵਾਰ ਇਹ ਵੀ ਕਹਿ ਦਿੰਦੇ ਨੇ ਪ੍ਰਚਾਰਕ, ਬਾਣੀ ਪੜ੍ਹਿਆ ਕਰੋ, ਇਤਿਹਾਸ ਦੀ ਨਹੀਂ ਕੋਈ ਗੱਲ। ਇਤਿਹਾਸ ਤੋਂ ਬਿਨਾਂ ਪ੍ਰੇਮ ਹੀ ਪੈਦਾ ਨਹੀਂ ਹੁੰਦਾ। ਪੜ੍ਹ ਲਓ ਜਿੰਨੀ ਮਰਜ਼ੀ ਬਾਣੀ ਪੜ੍ਹਨੀ ਹੈ। ਬਾਣੀ ਵਿੱਚ ਨਿਰਗੁਣ ਦੀ ਗੱਲ ਹੈ, ਅਕਾਲ ਪੁਰਖ ਦੀ। ਨਿਰਗੁਣ ਤੁਸੀਂ ਕਦੇ ਵੇਖਿਆ ਹੀ ਨਹੀਂ, ਪ੍ਰੇਮ ਕਿੱਦਾਂ ਕਰੋਗੇ ਉਹਦੇ ਨਾਲ? ਚੱਲਣਾ ਸਰਗੁਣ ਤੋਂ ਹੀ ਪੈਂਦਾ, ਨਿਰਗੁਣ ਅੱਗੇ ਹੈ। ਮੈਂ ਕਿਸੇ ਵੀ ਸਿੱਖ ਨੂੰ ਆਖਾਂ ਰੱਬ ਦਾ ਨਾਮ ਜਪ, ਜਦੋਂ ਉਹ ਜਪੇਗਾ ਉਹਦੀਆਂ ਅੱਖਾਂ ਅੱਗੇ ਮੂਰਤ ਕਿਹਦੀ ਆਵੇਗੀ? ਗੁਰੂ ਨਾਨਕ ਸਾਹਿਬ ਦੀ। ਬਾਤ ਸਰਗੁਣ ਤੋਂ ਹੀ ਅੱਗੇ ਜਾਣੀ ਹੈ।
ਮਹਾਰਾਜ ਗੁਰੂ ਗ੍ਰੰਥ ਸਾਹਿਬ ਨੇ ਮੋਹਰ ਲਾਈ ਜਾਂਦੇ, ਜਿੱਡੀ ਬਾਣੀ ਜ਼ਰੂਰੀ ਹੈ ਓਨਾ ਹੀ ਇਤਿਹਾਸ ਜ਼ਰੂਰੀ ਹੈ। ਸੁਣ ਸਾਖੀ। ਮਨ ਜਪ ਪਿਆਰ ਅਜਾਮਲ ਉਧਰਿਆ ਕਹਿ ਇੱਕ ਬਾਰ। Listen to the stories of the devotees. ਸਾਧੂਆਂ, ਸੰਤਾਂ, ਮਹਾਪੁਰਸ਼ਾਂ ਦੀਆਂ ਸਾਖੀਆਂ ਸੁਣ, ਤੇਰੇ ਅੰਦਰ ਵੀ ਧਰਮ ਲਈ ਪ੍ਰੇਮ ਪੈਦਾ ਹੋਵੇ, ਤੇਰਾ ਵੀ ਜੀਵਨ ਸਫਲਾ ਹੋਵੇ।